ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸੇਲਬਰਾਹ ਤੋਂ ਕਵਰ ਕਰਾਂਗੇ ਜੀ। ਇੱਕ ਤੁਹਾਨੂੰ ਸੂਈ ਸਵਾਈ ਝੋਟੀ ਦਿਖਾਵਾਂ, ਕਿਹੜਾ ਸੂਆ ਸੂਈ ਆ ਜਾਂ ਕਿੰਨਾ ਕੁ ਦੁੱਧ ਬਾਅਦ ਕੱਢੂਗੀ ਜਾਂ ਮਗਰ ਕੀ ਆ, ਸਾਰਾ ਕੁਝ ਬਾਈ ਤੋਂ ਪੁੱਛਾਂ।
ਬਾਈ
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਵੀਰੇ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਆਪਣਾ 98767 82344।
82344। ਪਿੰਡ ਆਪਣਾ ਜੀ?
ਹਾਂਜੀ, ਪਿੰਡ ਸੇਲਬਰਾਹ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਭਗਤਾ ਭਾਈ ਕਾ, ਰਾਮਪੁਰਾ ਮੰਡੀ ਆ, ਭਾਈ ਰੂਪਾ ਸੇਲਬਰਾਹ।
ਤੇ ਅੱਜ ਫਿਰ ਇੱਕ ਜਾਨਵਰ ਆ ਬਾਈ, ਕਿਹੜਾ ਸੂਆ ਝੋਟੀ, ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇੱਕ ਜਾਨਵਰ ਤੀਜੇ ਸੂਏ ਸੂਈ ਆ ਵੀਰੇ। ਇਹਨੂੰ ਵੀਰੇ ਹੁਣ ਸਹੀ ਅੱਧਾ ਪੌਣਾ ਘੰਟਾ ਹੋ ਗਿਆ, ਜੇਰ ਬਾਣੀ ਲੜ ਚੱਲ ਪਿਆ ਬਾਈ।
ਜੇਰ ਪੈਣੀ ਹਜੇ ਬਾਕੀ, ਲੜ ਚੱਲ ਪਿਆ ਹਨਾ।
ਹਾਂ,
ਤੇ ਖੋਲੋ ਜੀ ਇਹਦਾ ਤੋਰਾ ਕਰਾ ਕੇ ਚੈੱਕ। ਚੰਗੀਆਂ ਜੋ ਆ ਗਈ ਜੀ, ਥਣ ਭਾਂਡਾ ਤੁਹਾਨੂੰ ਸਮਾਰ ਕੇ ਕਰਾ ਦਿਆਂਗੇ ਚੈੱਕ।
ਬਾਕੀ ਮੈਂ ਇਹਨੂੰ ਕਟਰੂ ਕਟਰੂ ਕੁਟਰੂ ਚੰਗਾਤਾ ਵੀਰੇ ਥੋੜਾ ਜਿਹਾ।
ਕੱਲਾ ਕੱਲਾ ਥਣ ਤੇ ਚਾਰੇ ਥਣ ਨਿਕਲਵੇਂ ਪੂਰੇ। ਬਾਕੀ ਬਲੈਕ ਆ ਗਈ ਸਾਰੀ ਹਨਾ, ਤੇ ਸਿੰਗ ਸੱਲਾ ਰੀਜਨਲ ਸਾਰਾ।
ਹਾਂਜੀ ਹਾਂ, ਬਾਕੀ ਹੈ ਵੀ ਬਾਈ ਐ ਨਹੀਂ ਕੋਈ ਹਰਿਆਣੇ ਵਾਲੀ ਸਾਈਡ ਦੀ ਆ ਇਹ।
ਤੇ ਥਣ ਥੁਣ ਕਰ ਲਏ ਸੀ ਬਾਈ ਚੈੱਕ?
ਜਮਾ ਬਾਈ ਧਾਰਾਂ ਮਾਰਾਂਗੇ ਆਪਾਂ।
ਓਕੇ ਜੀ। ਤੇ ਬਾਕੀ ਦੀ ਗੱਲ, ਕੱਲਾ ਕੱਲਾ ਥਣ ਤੇ ਮੁੱਠੀ ਵਾਲਾ ਥਣ ਲੱਗੇ। ਤੇ ਕਿੰਨਾ ਕੁ ਦੁੱਧ ਕੱਢ ਦੂ ਬਾਈ ਇਹ?
ਦੁੱਧ ਵੀਰੇ ਯਾਰ ਇਹਨੇ ਦੂਜੇ ਸੂਏ ਦਿੱਤਾ 12 ਲੀਟਰ, ਇਹ 'ਚ 13 ਬਾਈ ਪਲੱਸ ਜਾਊਗੀ, ਪਰ ਆਪਾਂ 13 ਕਹਾਂਗੇ।
ਤੇ ਐਤਕੀ 13 ਦੇ ਦੂਗੀ? ਓਕੇ ਓਕੇ ਜੀ। ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ, ਕੱਲਾ ਕੱਲਾ ਥਣ, ਚਾਰੇ ਥਣ ਸਪੇਸ ਤੇ। ਧਾਰਾਂ ਧੂਰਾਂ ਤੁਹਾਨੂੰ ਕਰਵਾ ਦਿਆਂਗੇ ਚੈੱਕ। ਸਾਰੀ ਜਾਣਕਾਰੀ ਲੈ ਕੇ ਤੁਸੀਂ ਫੇਰ ਸੌਦਾ ਕਰਨਾ ਜੀ। ਆਹ ਦੇਖੋ ਜੀ, ਥਣ ਲੇਵਰ ਨੇੜੇ ਤੋਂ ਕਰੋ ਚੈੱਕ, ਕੱਲਾ ਕੱਲਾ ਥਣ ਮਾਰਦੇ ਬਾਈ ਫਿਰ ਧਾਰਾਂ। ਆਹ ਕਰੋ ਚੈੱਕ। ਆਹ ਦੇਖੋ ਵੀਰੋ, ਬੱਚਾ ਆਪਾਂ ਲਾ ਲਿਆ, ਮਾਰਦੇ ਵੀਰੇ ਯਾਰ ਧਾਰਾਂ ਧੂਰਾਂ ਦਾ ਜਿੱਧਰ ਦੀ ਮਰਜ਼ੀ ਮਾਰਦੇ ਨਾ, ਕੋਈ ਚੱਕਰ ਹੀ ਨਹੀਂ।
ਐਂ ਤਾਂ ਧਾਰਾਂ ਧੁਰਾਂ ਨੂੰ
ਧਾਰ ਪਰ ਪੋਲੀ ਤੇ ਨਰਮਾ ਬਾਈ,
ਪੂਰੀ ਬਾਈ, ਧਾਰਾਂ ਧੁਰਾਂ ਦੀ ਕੋਈ ਚੱਕਰ ਨਹੀਂ ਬਾਈ।
ਮਾਰ ਕੇ ਮਾਰ ਦੇ। ਆਹ ਦੇਖੋ ਜੀ, ਧਾਰਾਂ ਧੂਰਾਂ ਇੱਕ ਨੰਬਰ। ਮਗਰ ਲੈ ਜੋ ਹੋਰ ਮਾਰੀ ਵੀਰੇ। ਧਾਰਾਂ ਧੂਰਾਂ ਵਾਲੇ ਮਾਮਲੇ ਤੋਂ ਬੇਫਿਕਰ ਰਹਿਣ ਹਨਾ।
ਬਾਕੀ ਕੋਈ ਚੱਕਰ ਨਹੀਂ ਵੀਰੇ ਇਹਦੀ।
ਇੱਧਰ ਨੂੰ ਕਰ ਦੇ ਵੀਰੇ ਮੱਝ। ਆਹ ਦੇਖੋ, ਥਣ ਹਵਾਨੇ ਸਾਫ ਤੇ ਬੱਚਾ ਬੁੱਚਾ ਲਾ ਕੇ ਪਹਿਲਾਂ ਵੀ ਬਾਈ ਦੀਆਂ ਧਾਰਾਂ ਚੈੱਕ ਕਰੀਆਂ ਵਾਂਗਾ। ਕਰ ਦਿਓ ਵੀਰੇ ਇੱਧਰ ਨੂੰ ਮੜਾ ਲੇਵਾ ਦਿਖਾ ਦਿਓ। ਆਹ ਦੇਖੋ ਜੀ, ਹੁਣ ਮਾਰ ਵੀਰੇ ਧਾਰਾਂ ਸਿੱਧੇ ਪਾਸੇ। ਆਹ ਕਰੋ ਜੀ, ਮੂਹਰਲੇ ਜੋ ਮਾਰ ਦੇ। ਓਕੇ ਵੀਰੇ, ਓਕੇ ਆ ਧਾਰਾਂ ਧੂਰਾਂ ਤਾਂ ਹਨਾ
ਪੋਲੀ ਆ ਬਾਈ। ਊਂ
ਠੀਕ ਆ ਬਾਈ। ਤੇ ਬਾਈ ਡਿਮਾਂਡ ਦੱਸ ਦਿਓ ਜੀ।
ਡਿਮਾਂਡ ਇਹਦੀ 1,28,000 ਰੁਪਇਆ ਜੀ, ਮਾਨਦਾਨ ਕਰਦਾ।
28,000 ਮਾਨਦਾਨ ਵਿੱਚੋਂ ਹੋ ਜੂ। ਚੰਗੀ ਝੋਟੀ ਜੀ, ਸੂਆ ਤੀਜਾ। ਨੰਬਰ ਫੇਰ ਬੋਲ ਦਿਓ ਬਾਈ।
ਨੰਬਰ 98767 82344।
82344, ਪਿੰਡ ਸੇਲਬਰਾਹ ਤੋਂ ਆਪਾਂ ਵੀਡੀਓ ਕਵਰ ਕੀਤੀ। ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ ਹੈ।
ਉਹ ਸੀਲ ਆ ਬਾਈ, ਕੋਈ ਚੱਕਰ।
ਬਾਕੀ ਸਾਰੇ ਵੀਰਾਂ ਦਾ ਆ ਦੇਖੋ ਜੀ, ਜਿੱਧਰ ਦੀ ਮਰਜ਼ੀ ਮਾਰੀ ਚੱਲਣਾ ਧਾਰਾਂ।
ਹਾਂ ਹਾਂ।
ਕਰ ਲਿਓ ਬਾਈ ਨਾਲ ਸੰਪਰਕ, ਨੰਬਰ ਬਾਈ ਦਾ ਔਨ ਸਕਰੀਨ ਹੈ ਜੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।